ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦਾ ਐਲਾਨ 23 ਸਤੰਬਰ ਨੂੰ ਕੀਤਾ ਜਾਵੇਗਾ ਅਤੇ ਇਹ ਚੋਣਾਂ ਨੇ ਜਿਹੜੀਆਂ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਕਰਵਾ ਦਿੱਤੀਆਂ ਜਾਣਗੀਆਂ। ਅੱਜ ਇਸ ਦੇ ਬਾਰੇ ਇੱਕ ਰਾਜ ਚੋਣ ਕਮਿਸ਼ਨ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਵਰਚੁਅਲ ਮੀਟਿੰਗ ਕੀਤੀ ਜਾਵੇਗੀ, ਜਿਸ ਦੇ ਵਿੱਚ ਉਹਨਾਂ ਦੇ ਕੋਲੋਂ ਚੋਣਾਂ ਨੂੰ ਲੈ ਕੇ ਚੱਲ ਰਹੀਆਂ ਤਿਆਰੀਆਂ ਸੰਬੰਧੀ ਜਾਇਜ਼ਾ ਲਿਆ ਜਾਵੇਗਾ, ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਇਹ ਗੱਲ ਵੀ ਹੁਣ ਸਾਹਮਣੇ ਆ ਚੁੱਕੀ ਹੈ ਕਿ ਰੋਸਟਰ ਜੋ ਤਿਆਰ ਕੀਤਾ ਜਾਣਾ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਕਿ ਕਿਹੜੀ ਪੰਚਾਇਤ ਨੂੰ ਰਾਖਵਾਂ ਰੱਖਣਾ, ਸਰਪੰਚੀ ਕਿੱਥੇ ਰਾਖਵੀਂ ਰੱਖਣੀ ਹੈ ਅਤੇ ਇਸ ਦੇ ਵਿੱਚ ਕਿੱਥੇ ਔਰਤਾਂ ਨੂੰ ਸ਼ਮੂਲੀਅਤ ਕਰਵਾਉਣੀ ਹੈ ਤੇ ਕਿਹੜੇ ਪਿੰਡਾਂ ਦੇ ਵਿੱਚ ਮਰਦ ਜਨਰਲ ਜਾਂ ਫਿਰ ਐਸਸੀ ਭਾਈਚਾਰੇ ਦੇ ਵਿੱਚੋਂ ਸਰਪੰਚੀ ਲਈ ਚੁਣੇ ਜਾਣਗੇ। ਇਹ ਸਾਰੀ ਰੋਸਟਰ ਨੀਤੀ ਅੱਜ ਤਿਆਰ ਕਰ ਲਈ ਜਾਵੇਗੀ, ਜਿਸ ਨੂੰ ਕੱਲ੍ਹ ਜਾਰੀ ਕੀਤਾ ਜਾ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਹੁਣ ਪਿੰਡਾਂ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਪਤਾ ਵੀ ਲੱਗ ਜਾਵੇਗਾ ਕਿ ਸਾਡੇ ਪਿੰਡ ਦੇ ਵਿੱਚ ਰਿਜ਼ਰਵ ਸਰਪੰਚੀ ਰਹੇਗੀ ਜਾਂ ਫਿਰ ਸਾਡੇ ਪਿੰਡ ਦੇ ਵਿੱਚ ਜਨਰਲ ਸਰਪੰਚੀ ਆਉਣ ਜਾ ਰਹੀ ਹੈ, ਇਹ ਔਰਤਾਂ ਲਈ ਹੋਵੇਗੀ ਜਾਂ ਫਿਰ ਮਰਦਾਂ ਲਈ। ਇਹ ਸਾਰਾ ਕੁਝ ਕੱਲ੍ਹ ਜਿਹੜਾ ਲੋਕਾਂ ਨੂੰ ਦੱਸਿਆ ਜਾ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਆਉਣ ਵਾਲੇ 23 ਸਤੰਬਰ, ਯਾਨੀ ਕਿ 2 ਦਿਨ ਬਾਅਦ ਪੰਜਾਬ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਜਾਵੇਗਾ ਅਤੇ ਚੋਣ ਕਮਿਸ਼ਨ ਦੇ ਵੱਲੋਂ ਚੋਣ ਤਰੀਕ ਦਾ ਐਲਾਨ ਕਰ ਦਿੱਤਾ ਜਾਵੇਗਾ। ਤਾਂ 25 ਦਿਨਾਂ ਦੇ ਵਿੱਚ ਵਿੱਚ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਹੋ ਜਾਵੇਗੀ ਅਤੇ ਨਵੇਂ ਸਰਪੰਚ 25 ਦਿਨਾਂ ਬਾਅਦ ਪਿੰਡਾਂ ਦੇ ਲੋਕਾਂ ਨੂੰ ਮਿਲ ਜਾਣਗੇ, ਨਵੀਆਂ ਪੰਚਾਇਤਾਂ ਮਿਲ ਜਾਣਗੀਆਂ। ਤਾਂ ਸਰਕਾਰ ਜਿੱਥੇ ਇਹ ਚੋਣਾਂ ਜਿਹੜੀਆਂ ਕਰਵਾ ਰਹੀ ਹੈ, ਝੋਨੇ ਦੇ ਸੀਜ਼ਨ ਦੇ ਵਿੱਚ ਝੋਨੇ ਦੀ ਵਾਢੀ ਸ਼ੁਰੂ ਹੋਣ ਵਾਲੀ ਹੈ ਅਤੇ ਦੂਜੇ ਪਾਸੇ ਚੋਣਾਂ ਦਾ ਵੀ ਇਹ ਮਾਹੌਲ ਹੁਣ ਪੰਜਾਬ ਵਿੱਚ ਬਣ ਚੁੱਕਿਆ ਹੈ। ਤਾਂ ਇਹ ਸਰਕਾਰ ਦੇ ਨਾਲ ਨਾਲ ਪ੍ਰਸ਼ਾਸਨ ਦੇ ਲਈ ਵੀ ਇੱਕ ਪ੍ਰੀਖਿਆ ਦੀ ਘੜੀ ਹੋਣ ਜਾ ਰਹੀ ਹੈ ਕਿ ਉਹ ਚੋਣਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਝੋਨੇ ਦੇ ਸੀਜ਼ਨ ਦੇ ਵਿੱਚ ਲੋਕਾਂ ਨੂੰ ਉਤਸ਼ਾਹਿਤ ਕਰਕੇ ਵੋਟਾਂ ਪਵਾਉਣਗੇ। ਤਾਂ ਇੱਥੇ ਸਾਰੇ ਪ੍ਰਬੰਧ ਵੀ ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਡੀਸੀ ਦੇ ਵੱਲੋਂ ਦੇਖੇ ਜਾਣੇ ਹੁੰਦੇ ਆ ਚੋਣਾਂ ਦੇ, ਅਤੇ ਬਾਕੀ ਜੋ ਝੋਨੇ ਦੀ ਆਮਦ ਹੁੰਦੀ ਹੈ ਉਸ ਦੇ ਲਈ ਵੀ ਸਾਰੇ ਜ਼ਿਲ੍ਹਿਆਂ ਦੇ ਡੀਸੀ ਦੀ ਜ਼ਿੰਮੇਵਾਰੀ ਹੁੰਦੀ ਹੈ। ਤਾਂ ਇਸ ਤਰੀਕੇ ਦੇ ਨਾਲ ਚੋਣ ਦੇ ਵਿੱਚ ਵਿੱਚ ਝੋਨੇ ਦੇ ਸੀਜ਼ਨ ਦੇ ਵਿੱਚ ਵੀ ਸਰਕਾਰ ਦੇ ਵੱਲੋਂ ਪ੍ਰੀਖਿਆ ਦਾ ਇੱਕ ਜਿਹੜਾ ਮੌਕਾ ਉਹਨਾਂ ਲਈ ਬਣ ਗਿਆ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਪਿੰਡਾਂ ਦੇ ਲੋਕ ਹੁਣ ਪੱਬਾਂ ਭਾਰ ਹੋ ਚੁੱਕੇ ਹੈ, ਸਾਡੇ ਪਿੰਡ ਦੇ ਵਿੱਚ ਕਿ ਕਿਸ ਨੂੰ ਸਰਪੰਚ ਚੁਣਿਆ ਜਾਵੇ, ਕੋਈ ਔਰਤ ਹੋਵੇਗੀ ਜਾਂ ਫਿਰ ਰਿਜ਼ਰਵ ਹੋਵੇਗਾ ਜਾਂ ਫਿਰ ਜਨਰਲ ਦੇ ਵਿੱਚੋਂ ਇਹ ਸਰਪੰਚੀ ਦਾ ਅਹੁਦਾ ਮਿਲੇਗਾ। ਤਾਂ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸੁਕਤਾ ਵੀ ਬਣ ਗਈ ਹੈ। ਤਾਂ ਇਸ ਨੂੰ ਲੈ ਕੇ ਅੱਜ ਸਾਰੇ ਜ਼ਿਲ੍ਹਿਆਂ ਦੇ ਡੀਸੀ ਦੇ ਨਾਲ ਰਾਜ ਚੋਣ ਕਮਿਸ਼ਨ ਦੀ ਮੁਲਾਕਾਤ ਵਰਚੁਅਲ ਤਰੀਕੇ ਦੇ ਵਿੱਚ ਹੋ ਰਹੀ ਹੈ, ਜਿਸ ਤੋਂ ਬਾਅਦ ਇਹ ਰੋਸਟਰ ਹੈ ਜਿਹੜੇ ਲਗਭਗ ਤਿਆਰ ਕਰ ਲਏ ਗਏ ਨੇ। ਕੁਝ ਕੁ ਥਾਵਾਂ ਦੇ ਉੱਤੇ ਭਾਵੇਂ ਬਾਕੀ ਰਹਿ ਗਿਆ ਹੋਵੇ ਤੇ ਇਸ ਨੂੰ ਕੱਲ੍ਹ ਜਾਰੀ ਕਰ ਦਿੱਤਾ ਜਾਵੇਗਾ ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਪਤਾ ਲੱਗ ਜਾਵੇਗਾ, ਸਰਪੰਚੀ ਦੇ ਚਾਹਵਾਨਾਂ ਨੂੰ ਪਤਾ ਲੱਗ ਜਾਵੇਗਾ ਕਿ ਇਹ ਜੋ ਚੋਣ ਹੋਣੀ ਹੈ ਸਾਡੇ ਪਿੰਡ ਦੇ ਵਿੱਚ ਰਿਜ਼ਰਵ ਹੋਣੀ ਹੈ, ਮਹਿਲਾ ਲਈ ਹੋਣੀ ਹੈ ਜਾਂ ਫਿਰ ਜਨਰਲ ਲਈ ਹੋਣੀ ਹੈ। ਤਾਂ ਇਸ ਗੱਲ ਨੂੰ ਲੈ ਕੇ ਕਈ ਪਿੰਡਾਂ ਦੇ ਵਿੱਚ ਰੇੜਕਾ ਚੱਲਦਾ ਹੈ, ਕਿਉਂਕਿ ਨਵੀਂ ਨੀਤੀ ਜੋ ਸਰਕਾਰ ਨੇ ਬਣਾਈ ਹੈ ਰਾਖਵੀਂਕਰਨ ਦੀ, ਉਹ ਪਹਿਲਾਂ ਜ਼ਿਲ੍ਹੇ ਦੇ ਆਧਾਰ ਤੇ ਹੁੰਦੀ ਸੀ, ਪਰ ਹੁਣ ਇਸ ਨੂੰ ਬਲਾਕ ਆਧਾਰ ਤੇ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਆਪਣੇ ਜੋ ਪਿੰਡਾਂ ਦੇ ਚਾਹਵਾਨ ਨੇ ਸਰਪੰਚੀ ਲੜਨ ਦੇ, ਉਹ ਵਿਧਾਇਕਾਂ ਮੰਤਰੀਆਂ ਦੇ ਨੇੜੇ ਤੇੜੇ ਹੁਣ ਘੁੰਮਣਾ ਸ਼ੁਰੂ ਕਰ ਚੁੱਕੇ ਨੇ। ਉਹਨਾਂ ਨੂੰ ਉਮੀਦ ਹੈ ਅਤੇ ਉਹਨਾਂ ਨੂੰ ਇਹ ਆਸ ਹੈ ਕਿ ਸਾਡੇ ਕਹੇ ਤੇ ਮੰਤਰੀ ਜਾਂ ਵਿਧਾਇਕ ਉਹਨਾਂ ਦੇ ਪਿੰਡ ਨੂੰ ਉਸ ਤਰੀਕੇ ਮੁਤਾਬਕ ਰੋਸਟਰ ਦੇ ਵਿੱਚ ਪਾ ਸਕਦਾ ਹੈ। ਜਿਹੜੇ ਚਾਹਵਾਨ ਨੇ, ਸਰਕਾਰ ਦੇ ਨੇੜੇ ਨੇ, ਉਹਨਾਂ ਦੀ ਇਹ ਉਮੀਦ ਜ਼ਰੂਰ ਹੁੰਦੀ ਹੈ। ਪਰ ਕਿਸ ਤਰ੍ਹਾਂ ਇਹ ਪਿੰਡਾਂ ਦੀਆਂ ਪੰਚਾਇਤਾਂ ਦੇ ਲਈ ਰਾਖਵਾਂਕਰਨ ਦੀ ਨੀਤੀ ਦਾ ਰੋਸਟਰ ਤਿਆਰ ਹੋਵੇਗਾ, ਇਸ ਤੇ ਵੀ ਨਜ਼ਰ ਬਣੀ ਰਹੇਗੀ। ਉਸ ਦੀ ਵਾਰੀ ਜੋ ਅਪਡੇਟ ਆਵੇਗੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਹੁਣ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਸਰਪੰਚੀ ਦੀਆਂ ਚੋਣਾਂ 25 ਦਿਨਾਂ ਦੇ ਵਿੱਚ ਵਿੱਚ ਕਰਵਾ ਕੇ ਝੋਨੇ ਦੇ ਸੀਜ਼ਨ ਦੇ ਵਿੱਚ ਚੋਣਾਂ ਨੂੰ ਰੱਖਿਆ ਜਾਣਾ ਸਹੀ ਹੈ? ਇਸ ਤੇ ਆਪਣਾ ਵਿਚਾਰ ਤੁਸੀਂ ਵੀ ਰੱਖ ਸਕਦੇ ਹੋ।